ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦੀ ਛੋੜ ਦਿਵਸ ਜੋ ਮਨਾਇਆ ਜਾ ਰਿਹਾ ਹੈ, ਮੀਰੀ ਪੀਰ ਦੇ ਮਾਲਕ ਸਤਿਗੁਰੂ ਹਰਗੋਬਿੰਦ ਸਾਹਿਬ ਗਵਾਲੀਅਰ ਦੇ ਕਿਲ੍ਹੇ ਵਿੱਚੋਂ 52 ਉਮਰ ਕੈਦੀ ਰਾਜਿਆਂ ਨੂੰ ਰਿਹਾ ਕਰਵਾ ਕੇ ਜਦੋਂ ਕਿਲ੍ਹੇ ਵਿੱਚੋਂ ਬਾਹਰ ਨਿਕਲੇ, ਬਾਬਾ ਬੁੱਢਾ ਸਾਹਿਬ ਜੀ ਨੇ ਸਤਿਗੁਰਾਂ ਦੀ ਆਮਦ ਨੂੰ ਵੇਖਦਿਆਂ ਹੋਇਆਂ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਸਿੱਖ ਸੰਗਤਾਂ ਨੂੰ ਹੁਕਮ ਕਰਕੇ ਦੀਵਾਲੀ ਦਾ ਤਿਉਹਾਰ ਭਾਵ ਦੀਵੇ ਜਗਾ ਕੇ ਖੁਸ਼ੀ ਦਾ ਇਜ਼ਹਾਰ ਕੀਤਾ ਗਿਆ ਸੀ। ਉਸ ਦਿਨ ਤੋਂ ਲੈ ਕੇ ਅੰਮ੍ਰਿਤਸਰ ਸਾਹਿਬ ਵਿਖੇ ਸਿੱਖ ਜਗਤ ਦੇ ਅੰਦਰ ਵੀ ਇਹ ਦੀਵਾਲੀ ਵਿਸ਼ੇਸ਼ ਤੌਰ ਤੇ ਮਨਾਈ ਜਾਂਦੀ ਹੈ। ਹਿੰਦੂ ਵੀਰਾਂ ਦੇ ਇਤਿਹਾਸ ਦੇ ਅੰਦਰ ਸ੍ਰੀ ਰਾਮਚੰਦਰ ਜੀ ਤ੍ਰੇਤੇ ਦੇ ਅਵਤਾਰੀ, ਉਹ 14 ਸਾਲ ਦਾ ਬਨਵਾਸ ਕੱਟ ਕੇ ਜਦੋਂ ਵਾਪਸ ਅਯੁੱਧਿਆਪੁਰੀ ਆਏ ਤਾਂ ਲੋਕਾਂ ਨੇ ਖੁਸ਼ੀ ਦਾ ਇਜ਼ਹਾਰ ਕੀਤਾ ਸੀ, ਦੀਵੇ ਜਗਾਏ, ਖੁਸ਼ੀ ਮਨਾਈ ਸੀ। ਸਿੱਖ ਜਗਤ ਦੇ ਅੰਦਰ, ਹਿੰਦੂ ਵੀਰਾਂ ਦੇ ਅੰਦਰ, ਹਿੰਦੁਸਤਾਨ ਦੇ ਪੰਜਾਬ ਸਭ ਥਾਵਾਂ ਤੇ ਇਸ ਤਿਉਹਾਰ ਨੂੰ ਸਾਂਝੇ ਰੂਪ ਵਿੱਚ ਸਾਰੀ ਦੁਨੀਆ ਮਨਾਉਂਦੀ ਹੈ। ਸੋ ਮੈਂ ਕੇਵਲ ਸੈਂਟਰ ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਬੰਦੀ ਛੋੜ ਦਿਵਸ ਦੀਆਂ ਜਿੱਥੇ ਲੱਖ ਲੱਖ ਵਧਾਈਆਂ ਦੇਣਾ ਹੈ, ਉੱਥੇ 35-35 ਸਾਲ ਤੋਂ ਸਾਡੇ ਨੌਜਵਾਨ ਵੀਰ ਜਵਾਨੀ ਜਿਨ੍ਹਾਂ ਦੀ ਜੇਲ੍ਹਾਂ ਵਿੱਚ ਲੰਘ ਗਈ ਹੈ, ਬੁਢੇਪੇ ਵਿੱਚ ਆ ਗਏ ਨੇ, ਲੇਕਿਨ ਉਹਨਾਂ ਨੂੰ 35 ਸਾਲਾਂ 'ਚ ਇੱਕ ਦਿਨ ਦੀ ਵੀ ਰਿਹਾਈ ਪੈਰੋਲ ਨਹੀਂ। ਲੇਕਿਨ ਘੱਟ ਗਿਣਤੀਆਂ ਤੇ ਖਾਸ ਕਰਕੇ ਸਿੱਖਾਂ ਦੇ ਨਮਕਾਂ ਜ਼ਖਮਾਂ ਤੇ ਨਿਮਕ ਛਿੜਕਣ ਵਾਸਤੇ ਸੌਦਾ ਸਾਧ ਬਲਾਤਕਾਰੀ ਔਰ ਦੇਸ਼ ਵਿੱਚ ਫੁੱਟ ਪਾਉਣ ਵਾਲਾ, ਕਤਲੋ ਗਾਰਤ ਕਰਾਉਣ ਵਾਲਾ ਬੰਦਾ, ਉਹਨੂੰ ਤੀਜੇ ਦਿਨ ਰਿਹਾ ਕਰਵਾ ਕੇ ਜਦੋਂ ਮਰਜ਼ੀ ਉਹਨਾਂ ਨੂੰ ਬਾਹਰ ਕੱਢ ਦਿੱਤਾ ਜਾਂਦਾ ਹੈ। ਲੇਕਿਨ ਸਿੱਖ ਜਵਾਨੀ ਜਿਹੜੀ ਆ ਉਹ ਅੱਜ ਵੀ ਜੇਲ੍ਹਾਂ 'ਚ ਬੈਠੀ ਹੈ। ਭਾਈ ਰਾਜੋਆਣਾ ਤੇ ਹੋਰ ਸਿੱਖਾਂ ਦੀ ਰਿਹਾਈ ਵਾਸਤੇ 2019 ਵਿੱਚ ਜਦੋਂ ਧੰਨ ਗੁਰੂ ਨਾਨਕ ਸਾਹਿਬ ਜੀ ਦਾ 550 ਸਾਲਾ ਪੁਰਬ ਸੁਲਤਾਨਪੁਰ ਸਾਹਿਬ ਦੀ ਧਰਤੀ ਤੇ ਮਨਾਇਆ ਜਾ ਰਿਹਾ ਸੀ, ਤਾਂ ਸੈਂਟਰ ਦੇ ਹਾਕਮਾਂ ਨੇ ਕਿਹਾ ਸੀ ਭਾਈ ਰਾਜੋਆਣੇ ਸਮੇਤ ਅਸੀਂ ਇਹਨਾਂ ਨੌਜਵਾਨ ਵੀਰਾਂ ਨੂੰ ਛੱਡਾਂਗੇ, ਲੇਕਿਨ ਉਹਨਾਂ ਦੀ ਰਿਹਾਈ ਅੱਜ 6 ਸਾਲ ਹੋ ਚੱਲੇ ਨੇ। ਰਿਹਾਈ ਤਾਂ ਕੀ ਹੋਣੀ ਸੀ, ਭਾਈ ਰਾਜੋਆਣੇ ਦੀ ਫਾਂਸੀ ਦੀਆਂ ਮੁੜ ਚਰਚਾ ਚਲਾ ਕੇ ਸਿੱਖਾਂ ਦੇ ਹਿਰਦੇ ਵਲੂੰਧਰੇ ਜਾ ਰਹੇ ਨੇ ਔਰ ਸਾਡੇ ਵੀਰਾਂ ਨੂੰ ਅੱਜ ਵੀ ਜੇਲ੍ਹਾਂ ਦੀਆਂ ਕਾਲ ਕੋਠੀਆਂ 'ਚ ਤਸੀਹੇ ਦਿੱਤੇ ਜਾ ਰਹੇ ਨੇ।
ਸੋ ਮੈਂ ਬੇਨਤੀ ਕਰਨੀ ਚਾਹੁੰਦਾ ਹੈ ਅੰਨ੍ਹੀ ਬੋਲੀ ਸੈਂਟਰ ਦੀ ਸਰਕਾਰ ਨੂੰ ਕਿ ਇਹ ਦੀਵਾਲੀ ਦਾ ਤਿਉਹਾਰ ਹੈ, ਸਾਂਝਾ ਤਿਉਹਾਰ ਹੈ। ਇਸ ਤਿਉਹਾਰ ਤੇ ਜਿਹੜੇ ਸਾਡੇ ਨਾਲ 2019 ਵਿੱਚ ਗੁਰੂ ਨਾਨਕ ਸਾਹਿਬ ਦੇ ਪੁਰਬ ਤੇ ਵਾਅਦੇ ਕੀਤੇ ਸੀ, ਉਹਨਾਂ ਵਾਅਦਿਆਂ ਦੇ ਮੁਤਾਬਕ ਸਾਡੇ ਵੀਰਾਂ ਦੀ ਬੰਦ ਖਲਾਸੀ ਕੀਤੀ ਜਾਵੇ। ਭਾਈ ਰਾਜੋਆਣਾ, ਭਾਈ ਹਵਾਰਾ, ਭਾਈ ਪਿਓਰਾ, ਹੋਰ ਸਾਰੇ ਸਾਡੇ ਵੀਰ ਭਾਈ ਅੰਮ੍ਰਿਤਪਾਲ ਸਿੰਘ ਸਮੇਤ ਸਭ ਦੀਆਂ ਰਿਹਾਈਆਂ ਕਰ ਦਿੱਤੀਆਂ ਜਾਣ, ਤਾਂ ਕਿ ਦੇਸ਼ ਵਿੱਚ ਅਮਨ ਚੈਨ ਨਾਲ ਹਰ ਵਿਅਕਤੀ ਰਹਿ ਸਕੇ, ਇਸ ਦਿਹਾੜੇ ਨੂੰ ਬੜੇ ਖੁਸ਼ੀ ਨਾਲ ਮਨਾ ਸਕੇ। ਔਰ ਦੇਸ਼ ਵਿੱਚ ਮੈਂ ਇਹ ਵੀ ਬੇਨਤੀ ਕਰਨੀ ਚਾਹੁੰਦਾ, ਨਿਰੇ ਪਟਾਕੇ ਫੂਕ ਕੇ ਜਾਂ ਐਵੇਂ ਧੂੰਆਂ ਧਾਂ ਕਰਕੇ ਬਿਮਾਰੀਆਂ ਨੂੰ ਨਾ ਫੈਲਾਇਆ ਜਾਵੇ, ਸਗੋਂ ਪਿਆਰ ਮੁਹੱਬਤ ਵਿੱਚ ਰਹਿ ਕੇ ਸਰਬ ਸਾਂਝੀਵਾਲਤਾ ਦਾ ਸਾਂਝ ਜਿਹੜੀ ਹੈ ਉਹ ਪ੍ਰਗਟ ਕਰਕੇ ਸਾਨੂੰ ਇਹ ਤਿਉਹਾਰ ਮਨਾਉਣੇ ਚਾਹੀਦੇ ਨੇ। ਗਰੀਬਾਂ ਲੋੜਵੰਦਾਂ ਵਾਸਤੇ ਉਹ ਪੈਸਾ ਲਾਓ ਜਿਹੜਾ ਅਸੀਂ ਨਜਾਇਜ਼ ਪਟਾਕਿਆਂ ਤੇ ਫੂਕਦੇ ਹਾਂ ਜਾਂ ਹੋਰ ਅਸੀਂ ਨਜਾਇਜ਼ ਖਰਚੇ ਕਰਦੇ ਹਾਂ, ਉਹ ਲੋੜਵੰਦਾਂ ਦੀ ਸਾਨੂੰ ਮਦਦ ਕਰਨੀ ਚਾਹੀਦੀ ਹੈ। ਇਹ ਸਾਰਿਆਂ ਨੂੰ ਬੇਨਤੀ ਹੈ, ਸਾਰੇ ਸਿੱਖ ਜਗਤ ਨੂੰ, ਸਾਰੇ ਹਿੰਦੁਸਤਾਨ ਦੇ ਵੀਰਾਂ ਨੂੰ, ਸਭ ਨੂੰ ਭਾਈ ਲੱਖ ਲੱਖ ਵਧਾਈ ਹੋਵੇ। ਦੇਸ਼ ਵਿੱਚ ਚੜ੍ਹਦੀ ਕਲਾ ਸਤਿਗੁਰੂ ਬਖਸ਼ੇ, ਕਾਮਯਾਬੀਆਂ ਸਾਰਿਆਂ ਨੂੰ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।